ਓ ਬਈ, ਆ ਗਏ ਮੁੰਡੇ ਸਰੀਰ ਬੰਨ੍ਹ ਕੇ। ਪਨੀਰੀ ਪੱਟਣ ਲਾਇਆ ਈ ਪਹਿਲਾਂ। ਲੈ ਕੇ ਭਰਦੇ ਆ ਟੈਂਕੀ ਇਹਦੀ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ ਤੇ Brar29_ala ਤੇ। ਤੇ ਹੋ ਗਿਆ ਅੱਜ ਦਾ ਦਿਨ ਸ਼ੁਰੂ ਤੇ ਆ ਗਏ ਸੀ ਖੇਤ। ਆ ਪੱਟ ਕੇ ਕਰਦੇ ਆ, ਇੱਥੇ ਲਾਉਂਦੇ ਆ ਢੱਕਣ, ਰਾਤ ਦਿਸਿਆ ਨਹੀਂ ਕੁਛ। ਮਿਲਦੇ ਆ ਫਿਰ ਅੱਗੇ ਜੀ। ਕਰਤਾ ਫਿੱਟ, ਹੋ ਗਿਆ ਜਮਾ ਓਕੇ। ਆ ਕੱਢਤੀ ਬਾਹਰ ਬੋਰੀ, ਵਿਛਾਉਂਦੇ ਹੁਣ ਪੈਪ। ਉਹ ਤੋਂ ਲਾਉਣੀ ਆ, ਉਹ ਮੋਟਰ ਤੋਂ ਵਿਛਾ ਕੇ ਮਿਲਦੇ ਆ। ਲਓ ਬਈ, ਲੱਗ ਕੇ ਵਿਛਾਉਣ ਪੈਪ। ਲਾਉਂਦੇ ਆ, ਦਿਖਾਉਂਦੇ ਆ ਤੁਹਾਨੂੰ ਜੁਗਾੜ ਕਿਵੇਂ ਕੀਤਾ। ਲੈ ਕੇ ਜਾਣੀ ਉੱਧਰ ਬੈਂਡੀ ਕਰਤੀ, ਉਰਲੇ ਪਾਸੇ ਮੂੰਹ ਕਰਕੇ ਕਰਤੀ ਉਹ ਤਾਂ। ਪੈਪ ਵਿਛਾ ਕੇ ਮਿਲਦੇ ਆ। ਲਓ ਬਈ, ਵਿਛਾ ਕੇ ਪੈਪ ਕੱਸਤੀ। ਇੱਕ ਕਿਆਰੇ 'ਚ ਪਾਣੀ ਡਿੱਗਦਾ ਕਰਤਾ ਮੋਟਰਾਂ ਦਾ।
ਦੋਨਾਂ ਦਾ ਇੱਕੇ ਨੱਕੇ।
ਦੋਨਾਂ ਦਾ ਇੱਕ ਨੱਕੇ 'ਚ ਹੀ ਪੈਂਦਾ ਕਰਤਾ। ਦਿਖਾਉਂਦੇ ਆ ਤੁਹਾਨੂੰ ਗਾਂਹ ਪੈਂਦਾ ਜਿੱਥੇ ਕਿਆਰੇ 'ਚ, ਤੇ ਮਿਲਦੇ ਆ ਫਿਰ ਅੱਗੇ। ਲਓ ਬਈ, ਕਰਤਾ ਜੁਗਾੜ ਓਕੇ, ਨਵਾਂ ਸੈੱਟ ਕਰਤਾ। ਉਧਰ ਵੀ ਕਰ ਜਾਂਦਾ ਪੈਂਦਾ ਪਾਣੀ। ਹੁਣ ਜਦੋਂ ਮੋਟਰ ਆਈ ਤੁਹਾਨੂੰ ਦਿਖਾਵਾਂਗੇ ਚੱਲਦਾ। ਇਹਦੇ ਥੱਲੇ ਲਾਵਾਂਗੇ ਕੁਛ ਵੀ ਬੈਂਡ ਨਾ ਪੱਟਿਆ ਜਾਵੇ। ਜੀ, ਆ ਗਏ ਸੀ ਘਰੇ ਤੇ ਪੱਠੇ ਲੱਗਦੇ ਆ ਵੱਢਣ ਤੇ ਦਿਖਾਉਂਦੇ ਆ ਤੁਹਾਨੂੰ ਫਿਰ ਗਾਂਹ ਕੀ ਕਰਦੇ ਆ ਤੇ ਕੇਰਾਂ ਮਿਲਦੇ ਆ ਪੱਠੇ ਵੱਢ ਕੇ। ਲਓ ਜੀ, ਪੱਠੇ ਵੱਢੀ ਜਾਂਦੇ ਜੀ। ਆਇਆ ਆਪਣਾ ਇੱਧਰ ਸਬਸਕ੍ਰਾਈਬਰ ਆਇਆ। ਕਹਿ ਦੇ ਮਾੜਾ ਲਾਈਕ ਕਰ ਲਓ।
ਲਾਈਕ ਕਰ ਦਿਓ ਮੁੰਡੇ ਦਾ ਚੈਨਲ ਤੇ ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ।
ਹਾਂ।
ਤੁਹਾਨੂੰ ਚੰਗੀਆਂ ਚੀਜ਼ਾਂ ਮਿਲਣਗੀਆਂ ਸਿੱਖਣ ਨੂੰ।
ਬਹੁਤ ਚੰਗੀਆਂ ਮਿਲਣਗੀਆਂ।
ਚੱਲ ਚੰਗਾ ਮੁੰਡਿਆ।
ਓਕੇ ਓਕੇ, ਮਿਲਦੇ ਆ ਪੱਠੇ ਵੱਢ ਕੇ ਫਿਰ। ਮੁੰਡੇ ਆ ਜਾਂਦੇ ਮਿਲਣ ਵਾਲੇ ਆਪਾਂ ਨੂੰ। ਉਹ ਵੀ ਮਿੱਤਰੋ, ਪੱਠੇ ਆਪਾਂ ਲਏ ਵੱਢ ਤੇ ਮੌਸਮ ਵੀ ਇੱਧਰ ਕਹਿੰਦੇ ਬੱਦਲ ਹੋ ਗਏ ਆ। ਲੱਦਦੇ ਆ ਪੱਠੇ ਤੇ ਕਰਦੇ ਆ ਫਿਰ ਹੋਰ ਕੁਝ ਦੇਖਦੇ ਆ। ਜੀ, ਕੀ ਹਾਲ ਸਾਰਿਆਂ ਦਾ? ਤੇ ਕੱਲ੍ਹ ਬਲੌਗ ਸ਼ੂਟ ਨਹੀਂ ਹੋਇਆ ਤੇ ਅੱਜ ਕਰਦੇ ਆ ਕੰਟੀਨਿਊ। ਗਾਂਹ ਦਿਖਾਉਂਦੇ ਆ ਤੁਹਾਨੂੰ ਕੀ ਕਰਦੇ ਆ, ਲੈਂਦੇ ਆ ਅਪਡੇਟ ਅੱਗੇ ਦੀ। ਲਓ ਜੀ, ਪਹੁੰਚ ਗਏ ਖੇਤ ਤੇ ਕਰਤਾ ਸ਼ੁਰੂ ਇੱਧਰ ਕੰਮ। ਲੱਗ ਗਏ ਲਾਉਣ ਮੁੰਡੇ, ਇਹ ਖਿੱਚਦੇ ਆ ਕੰਮ।
ਦਿਖਾਉਨੇ ਆ ਤੁਹਾਨੂੰ ਅੱਜ ਆਥਣ ਤਾਈਂ ਕਿੰਨਾ ਵਾਹਣ ਲਾਉਂਦੇ ਆ। ਉਹ ਬਈ ਆ ਗਏ ਮੁੰਡੇ ਸਰੀਰ ਬੰਨ੍ਹ ਕੇ, ਕੱਢਣਗੇ ਅੱਗ ਇਹ। ਲਓ ਬਈ ਚੁੰਬੜ ਗਏ ਕਹਿੰਦੇ ਮੁੰਡੇ, ਹੋ ਕੇ ਫਿੱਟ ਲੱਗ ਕੇ। ਦਿਖਾਉਨੇ ਆ ਤੁਹਾਨੂੰ ਕਿੰਨਾ ਵਾਹਣ ਲਾਉਂਦੇ ਆ ਆਥਣ ਤਾਈਂ। ਇਹ ਕਰਾਉਂਦੇ ਸਿਰਾ, ਗੈਂਗ ਆ ਇਹ ਗੈਂਗ। ਜੀ ਆ ਗਏ ਜੀ ਖੇਤ ਰੋਟੀ ਲੈ ਕੇ, ਤੇ ਇੱਧਰ ਆਪਣਾ ਭਰਾ ਉੱਡਣੇ ਸੱਪ ਵਾਲਾ ਇਹ ਵੀ ਪਹੁੰਚਿਆ ਵਾ। ਤੇ ਇੱਧਰ ਖਿੱਚੀ ਆਉਂਦੇ ਆ ਕੰਮ ਮੁੰਡੇ। ਇੱਕ ਕਿਆਰਾ ਤਾਂ ਮਾਰਿਆ ਸਿਰੇ, ਤੇ ਖਵਾਉਨੇ ਆ ਇਹਨਾਂ ਨੂੰ ਰੋਟੀ ਤੇ ਮਿਲਦੇ ਆ ਫਿਰ। ਆ ਬੈਠੀ ਆ ਆਪਣੀ ਗੈਂਗ, ਇਹ ਕਰਾਉਂਦੇ ਸਿਰਾ। ਦਿਖਾਉਨੇ ਆ ਤੁਹਾਨੂੰ ਗਾਂਹ ਕੀ ਬਣਦਾ।
ਲੈ ਬਈ ਮਿੱਤਰੋ, ਆ ਗਏ ਆਪਾਂ ਖੋਟੀ। ਆ ਕਿਆਰਾ ਹੈਗਾ ਭਰਨ ਵਾਲਾ, ਬਸ ਥੋੜਾ ਹੀ ਰਹਿ ਗਿਆ ਮੱਥਾ ਆ। ਪਹਿਲਾਂ ਆ ਕਿਆਰਾ ਕੀਤਾ, ਆ ਵੱਟ ਤਾਂ ਆਪਾਂ ਢਾਈ ਦੇਣੀ ਆ ਵਿਚਾਲਿਓ। ਦੇਖੋ ਮਿੱਤਰੋ, ਵਿਊ ਦੇਖੋ ਤੁਸੀਂ। ਗਰਮੀ ਬਹੁਤ ਆ ਬਈ, ਪਰ ਕੀ ਕਰੀਏ, ਕਰਨਾ ਪੈਂਦਾ। ਦੋ ਮੋਟਰਾਂ ਛੱਡੀਆਂ ਬਈ, ਇੱਕ ਉਹ ਰਹੀ, ਇੱਕ ਉਹ ਪੈਪ ਪਾ ਕੇ ਲਿਆਂਦਾ ਏ ਲਿਫਾਫਾ। ਦੂਜਾ ਵਲੌਗਰ ਆਪਣਾ ਬਈ ਉਧਰ ਫਿਰਦਾ ਏ। ਮੈਂ ਕਿਹਾ ਇੱਕ ਦੋ ਕਲਿੱਪਾਂ ਮੈਂ ਬਣਾ ਦਾਂ। ਆ ਵੇਖੋ ਬਈ, ਬਸ ਧੱਕ ਹੀ ਪਾਈ ਰੱਖਣੀ ਆਪਾਂ, ਬਸ ਤੁਸੀਂ ਸਪੋਰਟ ਕਰੋ ਆਪਾਂ ਨੂੰ। ਇੰਸਟਾ ਤੇ ਵੀ ਆਪਣਾ ਹੈਗਾ ਅਕਾਊਂਟ ਉੱਡਣੇ ਸੱਪ ਵਾਲੇ ਆ, Brar PB 29 ਵਾਲੇ ਆ। YouTube ਤੇ ਵਲੌਗ ਆਇਆ ਕਰਨਗੇ। ਆ ਮੱਥਾ ਰਹਿ ਗਿਆ ਬਈ।
ਲਓ ਬਈ ਆ ਗਈ ਕਹਿੰਦੇ ਗੈਂਗ ਪਨੀਰੀ ਪੱਟਣ। ਲਾਇਆ ਈ ਪਹਿਲਾਂ ਵਾਲਾ ਤਾਂ। ਕਰਾਉਂਦੇ ਆ ਤੁਹਾਡੇ ਨਾਲ ਗੱਲਬਾਤ ਇਹਨਾਂ ਦੀ। ਇੱਧਰ ਕਹਿੰਦੇ ਮੁੰਡੇ ਕੱਦੂ ਵਾਲਾ ਕੰਮ ਵੀ ਨੱਪੀ ਆਉਂਦੇ ਆ, ਰਾਤ ਨੂੰ ਵੀ ਲੱਗੇ ਪਏ ਆ, ਕਹਿੰਦੇ ਬੰਦੇ ਖੜਨ ਨਹੀਂ ਦੇਣੇ। ਦਿਖਾਉਂਦੇ ਆ ਤੁਹਾਨੂੰ ਅੱਗੇ ਕੰਮ ਚੱਲਦਾ। ਲਓ ਜੀ, ਚੱਲੀ ਜਾਂਦਾ ਕੰਮ। ਅੱਜ ਲਾਈਟ ਡਬਲ ਆਉਣੀ ਆ, ਮੁੰਡਿਆਂ ਨੇ ਸਾਰੀ ਰਾਤ ਲਾਉਣੀ ਆ ਤੇ ਕੰਮ ਅੱਜ ਨੇੜ ਮਾਰਨਾ ਸਾਰਾ। ਕਾਸ ਕੰਮ ਦਾ ਬਹੁਤ ਹੈ।
ਤੇ ਤੁਹਾਨੂੰ ਦਿਖਾਉਨੇ ਆ ਫਿਰ, ਅੱਜ ਕਰ ਦਾਂਗੇ ਓਕੇ। ਹਾਂਜੀ, ਕੰਪਿਊਟਰ ਕਰਾਹ ਦਾ ਵੀ ਕੰਮ ਆਪਣਾ ਨਿਬੜ ਗਿਆ ਬਸ। ਜੋ ਕੋਈ ਆਉਂਦਾ ਤਾਂ ਘਰੇ ਲਾ ਦਈਦਾ, ਨਹੀਂ ਤਾਂ ਬਸ ਹੁਣ ਇਹਨੂੰ ਧੋ ਧੂ ਕੇ ਖੜਾਉਨੇ ਆ। ਹੁਣ ਬਾਅਦ ਚਲਾ ਦੇਣੀ ਮੱਕੀ ਵਾਲੀ ਆਪਾਂ, ਤੇ ਮੱਕੀ ਵਾਲੀ ਤੇ ਕੱਢਾਂਗੇ ਅੱਗ, ਹੌਲੈਂਡ ਲਾਵਾਂਗੇ। ਖੜੀ ਆਪਣੀ ਮੱਕੀ ਵਾਲੀ ਵੀ ਰਿਪੇਅਰ ਕਰਕੇ ਖੜਾਤੀ। ਕਿੱਲਾ ਕੁ ਪਾਇਆ ਸੀ ਕਿਸੇ ਦਾ ਚਾਰ ਦਾ, ਤੇ ਮੁੜ ਕੇ ਕੰਪਿਊਟਰ ਕਰਾਹ ਦਾ ਕਾਸ ਬਾਹਲਾ ਸੀਗਾ ਯਾਰ, ਤੇ ਫਿਰ ਇਹਨੇ ਤੈਨੂੰ ਪਤਾ ਸਾਧਨ ਚੱਲਦੇ ਨਹੀਂਗੇ। ਤੇ ਹੁਣ ਆਪਾਂ ਮੱਕੀ ਵਾਲੀ ਓ ਚਲਾਉਣੀ ਆ, ਇਹਨੂੰ ਖੜਾ ਦੇਣਾ ਧੋ ਕੇ। ਤੇ ਤੇਲ ਪਾ ਲਈਏ ਮਿੱਤਰੋ ਪਹਿਲਾਂ, ਉਧਰ ਕੱਦੂ ਵਾਲੇ ਵੀ ਉਡੀਕੀ ਜਾਂਦੇ ਆ, ਤੇਲ ਟਰੈਕਟਰ 'ਚ ਹੈ ਨਹੀਂਗਾ। ਤੇ ਤੇਲ ਪਾ ਕੇ ਲੈ ਕੇ ਚੱਲਦੇ ਆ, ਮਿਲਦੇ ਆ ਤੁਹਾਨੂੰ ਤੇਲ ਭਰ ਕੇ। ਲਓ ਵੀ ਮਿੱਤਰੋ, ਤੇਲ ਆਪਾਂ ਪਾ ਲਿਆ ਕੈਨੀ 'ਚ, ਲੈ ਕੇ ਚੱਲਦੇ ਆ ਹੁਣ ਇਹਨੂੰ ਟਰੈਕਟਰ 'ਚ ਪਾਉਂਦੇ ਆ, ਜਾ ਕੇ ਕਰਦੇ ਆ ਕੱਦੂ। ਉਧਰ ਆਪਣੇ ਸਾਥੀ ਵੀ ਉਡੀਕੀ ਜਾਂਦੇ, ਉਹ ਵੀ ਤਾਰ ਕੇ ਆਉਣੇ ਆ। ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ, ਦਿੰਨੇ ਆ ਅਪਡੇਟ। ਆਹ ਲਿਆਂਦਾ ਮੁੰਡਿਓ ਸੰਦ ਨਵਾਂ, ਇਹਦਾ ਚਾਨਣ ਬਹੁਤ ਆ, ਫੰਕਸ਼ਨ ਹੀ ਬਾਹਲੇ ਆ ਇਹ 'ਚ ਤਾਂ। ਆ ਇਧਰੋਂ ਵੀ ਚੱਲਦਾ, ਦੂਜੇ ਪਾਸੋਂ ਵੀ। ਆ ਦੇ ਲਾਈਟ ਘੱਟ ਵੱਧ ਹੁੰਦੀ ਆ। ਲੈ, ਓਕੇ ਆ ਰਿਪੋਰਟ ਜਮਾਂ, ਸੈੱਟ ਆ ਜਮਾਂ। ਕੀ ਗੱਲਬਾਤ ਆ, ਵੇਖੋ ਜਾਂਦੀ ਆ ਲਾਈਟ ਕਿ ਨਾ। ਆ ਡਿਮ ਆ ਗਈ, ਆ ਫਲੈਸ਼ਰ ਵੀ ਲਾਏ ਵੇ ਆ। ਓਕੇ ਆ ਰਿਪੋਰਟ ਜਮਾਂ, ਸੈੱਟ ਆ ਕੰਮ। ਲਓ ਜੀ, ਆ ਗਈ ਤੇਲ ਲੈ ਕੇ, ਭਰਦੇ ਆ ਟੈਂਕੀ ਇਹਦੀ। ਇਹਨੇ ਹੀ ਬੁੱਕਣਾ ਰਾਤ ਨੂੰ। ਲੋਕੀ ਤਾਂ ਸੌਂ ਗਏ ਤੇ ਇਹ ਹੁਣ ਉੱਠ ਖੜਿਆ। ਦਿਖਾਉਨੇ ਆ ਤੁਹਾਨੂੰ ਅੱਜ ਸਾਰਾ ਬੰਨ੍ਹ ਕਰ ਦੇਣਾ ਕੱਦੂ ਆਪਾਂ, ਚੱਲੀ ਜਾਂਦੀਆਂ ਮੋਟਰਾਂ। ਲਓ ਜੀ, ਲੈ ਆਏ ਕਹਿੰਦੇ ਟੈਂਕੀ ਭਰ ਕੇ ਮੁੰਡੇ ਫੇਰ। ਤੇ ਕਰਦੇ ਆ ਹੁਣ, ਇੱਥੇ ਹੈਗੇ ਆ 3 ਕਿੱਲੇ ਕੱਦੂ ਕਰਨ ਵਾਲੇ, ਕਰਦੇ ਆ, ਮਿਲਦੇ ਆ ਫਿਰ ਤੁਹਾਨੂੰ ਕੱਦੂ ਕਰਕੇ। ਚੱਕੀ ਆਉਣਾ ਕੰਮ ਅੱਜ ਰਾਤ ਨੂੰ। 8 ਫੁੱਟਾ ਰੋਟਾਵੇਟਰ ਆ ਮਗਰ ਮਾਸ਼ੋ ਦਾ, ਝੋਟਾ ਖਿੱਚੀ ਆਉਂਦਾ ਪੂਰਾ। ਹਾਂਜੀ, ਨਿਬੜ ਗਿਆ ਕੰਮ ਇੱਧਰ। ਕੰਮ ਥੋੜ੍ਹਾ ਜਿਹਾ ਲੇਟ ਹੁੰਦਾ ਸੀਗਾ, ਇੱਕ ਹੋਰ ਲਾ ਲਿਆ ਟਰੈਕਟਰ ਫਿਰ। ਤੇ ਝੋਟੇ ਕਰਿਆ ਇਹ ਕੰਮ। ਪਾਇਆ ਵਾ।
ਓਕੇ ਰਿਪੋਰਟ ਕਰਾਤਾ ਜਮਾਂ। ਐਂਡ ਕਰਦੇ ਆ ਹੁਣ ਕੱਦੂ। ਆ ਗਏ ਸੀ ਘਰੇ ਤੇ ਲਾਈਟ ਉੱਠ ਗਈ, ਕੱਦੂ ਵਾਲਾ ਕੰਮ ਫਿਰ ਵਿੱਚੇ ਰਹਿ ਗਿਆ। ਤੇ ਸੋਆ ਦਿਖਾਉਂਦੇ ਆ ਤੁਹਾਨੂੰ ਅਗਲੇ ਵਲੌਗ 'ਚ ਕੀ ਬਣਦਾ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.